ਹਾਂਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Babbu Ghuman. ਉਮੀਦ ਕਰਦਾ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਅੱਜ ਆਪਾਂ ਨੇ ਗੱਲ ਕਰਨੀ ਹੈ ਜੀ Amritpal ਜੀ ਦੀ ਮਾਤਾ ਜੀ ਦੀ ਇੱਕ ਇੰਟਰਵਿਊ ਸੁਣੀ ਹੈ, ਉਹਦੇ ਬਾਰੇ 'ਚ। Amritpal ਦੀ ਮਾਤਾ ਜੀ ਕਹਿੰਦੇ ਵੀ ਮੇਰੇ ਪੁੱਤ ਨੂੰ 3 ਸਾਲ ਹੋ ਗਏ ਜੇਲ੍ਹ ਵਿੱਚ ਬੰਦ ਹੈ। 1.5 ਮਹੀਨਾ ਹੋਇਆ ਸੀ ਮੇਰੇ ਪੁੱਤ ਦੇ ਵਿਆਹ ਨੂੰ ਵੀ ਜਦੋਂ ਮੰਨ ਲਓ ਵੀ ਸਰਕਾਰ ਨੇ ਇਹਨੂੰ ਫੜ ਕੇ ਅੰਦਰ ਦਿੱਤਾ, ਤੇ ਆਪਣਾ 1.5 ਮਹੀਨਾ ਹਜੇ ਵਿਆਹ ਨੂੰ ਹੋਇਆ ਸੀਗਾ, ਕਹਿੰਦੇ ਵੀ ਜਦੋਂ ਇਹ ਸਾਰੀ ਮੂਵਮੈਂਟ ਹੋਈ ਹੈ, ਤੇ 3 ਸਾਲ ਤੋਂ ਮੇਰਾ ਪੁੱਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ। ਬਿਲਕੁਲ ਸੱਚ ਗੱਲ ਹੈ ਮਾਤਾ ਜੀ ਦੀ ਵੀ 3 ਸਾਲ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ Amritpal ਬੰਦ ਹੈ। ਮੈਂ ਸਤਿਕਾਰਯੋਗ ਮਾਤਾ ਜੀ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ। ਮਾਤਾ ਜੀ, ਤੁਸੀਂ ਇੰਟਰਵਿਊ ਦੇ ਵਿੱਚ ਕਿਹਾ ਵੀ Amritpal ਦੀ ਵਾਇਫ ਮੇਰੀ ਨੂੰਹ 3 ਸਾਲ ਤੋਂ ਇੱਕ ਹੋਟਲ ਦੇ ਵਿੱਚ ਕਮਰਾ ਲੈ ਕੇ ਡਿਬਰੂਗੜ੍ਹ ਰਹਿ ਰਹੀ ਹੈ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਇੱਕ ਟਰੱਕ ਡਰਾਈਵਰ ਹਾਂ। ਮੈਂ ਡਿਬਰੂਗੜ੍ਹ, ਤਿੰਨਸੁਖੀਆ, ਤੇਜਪੁਰ, ਇਹ ਸਾਰਾ ਏਰੀਆ ਮੈਂ ਦੇਖਿਆ ਹੋਇਆ ਵੀ ਅਸਾਮ ਦਾ ਏਰੀਆ ਕਿਵੇਂ ਦਾ। ਤੇ ਅਸਾਮ ਦੇ ਵਿੱਚ ਬਹੁਤ ਮਹਿੰਗਾਈ ਹੈ, ਬਹੁਤ ਜ਼ਿਆਦੀ। ਜਿੱਥੇ Amritpal ਦੀ ਵਾਇਫ ਰਹਿ ਰਹੀ ਹੈ, ਘੱਟ ਤੋਂ ਘੱਟ ਮੈਨੂੰ ਨਹੀਂ ਲੱਗਦਾ ਵੀ ਉੱਥੇ 3000 ਤੋਂ ਘੱਟ, ਘੱਟ ਤੋਂ ਘੱਟ ਵੀ 3000 ਤੋਂ ਘੱਟ ਉੱਥੇ ਕਮਰਾ ਮਿਲਦਾ ਹੋਵੇ ਇੱਕ ਰਾਤ ਰਹਿਣ ਵਾਸਤੇ, ਠੀਕ ਹੈ ਜੀ। 3000 ਰੁਪਏ ਰੈਂਟ ਹੋਊਗਾ ਇੱਕ ਕਮਰੇ ਦਾ ਤੇ ਘੱਟ ਤੋਂ ਘੱਟ 1000 ਰੁਪਇਆ ਉੱਥੇ ਬੰਦੇ ਦਾ ਰੋਟੀ ਪਾਣੀ ਦਾ ਖਰਚਾ, ਠੀਕ ਹੈ ਜੀ। ਫਿਰ ਉਹ ਬੰਦੇ ਨੇ ਕੱਪੜਾ ਲੀੜਾ ਵੀ ਪਾਉਣਾ ਹੈ, ਕਿਤੇ ਸ਼ਹਿਰ ਬਾਜ਼ਾਰ ਵੀ ਜਾਣਾ, ਘੱਟੋ ਘੱਟ 5000 ਰੁਪਇਆ ਇੱਕ ਦਿਨ ਦਾ ਖਰਚਾ ਹੋ ਗਿਆ ਮਾਤਾ ਜੀ। ਇੱਕ ਦਿਨ ਦਾ ਮਾਤਾ ਜੀ 5000 ਰੁਪਇਆ ਖਰਚਾ ਹੋ ਗਿਆ ਤੇ ਮਹੀਨੇ ਦਾ ਹੋ ਗਿਆ 1.5 ਲੱਖ ਰੁਪਈਆ, ਠੀਕ ਹੈ ਜੀ। ਤੇ ਇੱਕ ਸਾਲ ਦਾ ਕਿੰਨਾ ਖਰਚਾ ਹੋ ਗਿਆ? 1.5 ਲੱਖ ਨੂੰ 12 ਨਾਲ ਗੁਣਾ ਕਰੀਏ, 18 ਲੱਖ ਰੁਪਈਆ ਇੱਕ ਸਾਲ ਦਾ। ਤੇ 3 ਸਾਲਾਂ ਦਾ ਕਿੰਨਾ ਹੋ ਗਿਆ? 3 ਸਾਲਾਂ ਦਾ ਕਿੰਨਾ ਹੋ ਗਿਆ? 54 ਲੱਖ ਰੁਪਈਆ, ਠੀਕ ਹੈ ਜੀ। 50-55 ਲੱਖ ਰੁਪਈਆ 3 ਸਾਲਾਂ ਦੇ ਵਿੱਚ Amritpal ਦੀ ਵਾਇਫ ਦਾ ਖਰਚਾ ਹੈ ਡਿਬਰੂਗੜ੍ਹ ਰਹਿਣ ਦੇ ਵਿੱਚ। ਤੇ ਮੈਂ ਮਾਤਾ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਮਾਤਾ ਜੀ, ਜਿਹੜੇ ਬੰਦੇ ਕੋਲੇ 15-20 ਕਿੱਲੇ ਜ਼ਮੀਨ ਹੋਵੇ ਪੰਜਾਬ ਦੇ ਵਿੱਚ ਵੀ ਉਹ ਬੰਦਾ ਤਾਂ ਨਹੀਂ ਇੰਨਾ ਖਰਚਾ ਕਰ ਸਕਦਾ ਵੀ 3 ਸਾਲਾਂ ਦੇ ਵਿੱਚ 50-55 ਲੱਖ ਰੁਪਈਆ ਖਰਚ ਦੇ। ਤੁਸੀਂ ਦੱਸੋਗੇ ਵੀ ਇਹ ਇੰਨਾ ਖਰਚਾ ਕਿੱਥੋਂ ਆਇਆ, ਇੰਨਾ ਪੈਸਾ ਤੁਹਾਡੇ ਕੋਲ ਕਿੱਥੋਂ ਆਉਂਦਾ? ਵੀ Amritpal ਦੀ ਵਾਇਫ 3 ਸਾਲਾਂ ਦੇ ਵਿੱਚ 55 ਲੱਖ ਰੁਪਈਆ ਖਰਚ ਦੇਗੀ, ਕਿੱਥੋਂ ਪੈਸਾ ਆਉਂਦਾ? ਤੁਸੀਂ ਮੈਨੂੰ ਦੱਸੋ। ਤੁਹਾਡੇ ਕੋਲ ਕਿੰਨੀ ਜ਼ਮੀਨ ਹੋਊਗੀ? 15 ਨਹੀਂ 20 ਕਿੱਲੇ ਹੋਏਗੀ, ਦੋ ਭਰਾ ਨੇ Amritpal ਹੋਣੀ, ਠੀਕ ਹੈ। ਮਾਤਾ ਜੀ, ਜ਼ਰੂਰ ਬੇਨਤੀ ਹੈ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ, ਤੁਸੀਂ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਿਓ ਵੀ ਇੰਨਾ ਪੈਸਾ ਤੁਸੀਂ ਕਿਵੇਂ ਅਫੋਰਡ ਕਰ ਰਹੇ ਹੋ, ਕਿੱਥੋਂ ਤੁਸੀਂ ਅਰੇਂਜਮੈਂਟ ਕਰ ਰਹੇ ਹੋ ਵੀ ਜਿਹੜਾ ਤੁਸੀਂ Amritpal ਦੀ ਵਾਇਫ ਨੂੰ ਇੱਕ ਸਾਲ ਦਾ 18 ਲੱਖ ਰੁਪਏ ਤੁਸੀਂ ਕਿੱਥੋਂ ਅਰੇਂਜਮੈਂਟ ਕਰਕੇ ਦੇ ਰਹੇ ਹੋ? ਦੱਸਣ ਦੀ ਕਿਰਪਾਲਤਾ ਕਰਿਓ। ਤੇ ਜਿਹੜੀ ਤੁਸੀਂ ਗੱਲ ਕਰੀ ਹੈ ਵੀ Amritpal ਜਦੋਂ ਬਾਹਰ ਆ ਗਿਆ, ਸੜਕਾਂ ਤੇ ਦੇਖਿਓ ਦੁਨੀਆ ਕਿਵੇਂ ਨਿਕਲਦੀ ਹੈ, ਕਿਵੇਂ ਜਾਮ ਲੱਗਦੇ ਨੇ, ਕਿੱਡੇ ਕਿੱਡੇ ਜਲੂਸ ਹੋਣਗੇ, ਕਿਵੇਂ Amritpal ਨੂੰ ਲੈ ਕੇ ਆਉਣਗੇ।
ਤੇ Amritpal ਵੀ ਉਹੀ ਹੈ ਤੇ ਪੰਜਾਬ ਦੇ ਲੋਕ ਵੀ ਉਹੀ ਨੇ। ਜਦੋਂ Amritpal ਭੱਜਿਆ ਸੀਗਾ ਮਾਤਾ ਜੀ, ਉਦੋਂ ਤਾਂ ਪਬਲਿਕ ਆਈ ਨਹੀਂ ਹੈਗੀ ਵੀ ਆ ਜਾ ਭਾਈ, ਠੀਕ ਹੈ, ਅਸੀਂ ਤੇਰੇ ਨਾਲ 50,000 ਬੰਦਾ 24 ਘੰਟੇ ਚੱਲਦੇ ਆ। ਤੇ ਉਦੋਂ ਤੇ Amritpal, ਆਪਾਂ ਹੁਣ ਕਹਿਣਾ ਨਹੀਂ ਚਾਹੁੰਦੇ ਵੀ ਉਦੋਂ Amritpal ਮੰਨ ਲਓ ਵੀ ਕਿਹੜੇ ਹਾਲਾਤਾਂ ਦੇ ਵਿੱਚ ਕਦੇ ਸਕੂਟਰ ਤੇ, ਕਦੇ ਮੋਟਰਸਾਈਕਲ ਤੇ, ਕਦੇ ਕਾਰ ਤੇ, ਕਦੇ ਵੀਲ ਚੇਅਰ ਤੇ, ਕਦੇ ਕਿਸੇ ਚੀਜ਼ ਤੇ, ਹਨਾ, ਰੇਹੜੀਆਂ ਤੇ, ਰਕਸ਼ਿਆਂ ਤੇ, ਹਨਾ, ਕਿਵੇਂ ਮੰਨ ਲਓ ਵੀ ਭੱਜਦੇ ਸੀਗੇ। ਤੇ ਉਦੋਂ Amritpal ਹੁਣੀ ਮੰਨ ਲਓ ਵੀ ਕਿਵੇਂ ਲੁਕਦੇ ਫਿਰਦੇ ਸੀਗੇ, ਹਨਾ, ਕਦੇ ਵਾਹਣਾਂ ਦੇ ਵਿੱਚ। ਆਪਾਂ ਨੇ ਦੇਖਿਆ ਹੀ ਹੈ ਸਾਰਿਆਂ ਨੇ ਮਾਤਾ ਜੀ। ਮੈਂ ਕੋਈ ਆਪਣੇ ਕੋਲੋਂ ਨਹੀਂ ਗੱਲ ਕਰਦਾ ਹੈਗਾ, ਮੈਂ ਸਾਰੀ ਤੁਹਾਡੀ ਇੰਟਰਵਿਊ ਸੁਣ ਕੇ ਫਿਰ ਤੁਹਾਨੂੰ ਸਵਾਲ ਕੀਤੇ ਨੇ। ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਵਾਂ ਵੀ ਇੰਨਾ ਖਰਚਾ ਮਾਤਾ ਜੀ ਕੱਲੀ Amritpal ਦੀ ਵਾਇਫ ਦਾ ਹੈ, ਤੇ ਬਾਕੀ ਜਿਹੜੇ Amritpal ਦੇ ਖਰਚੇ ਨੇ, ਠੀਕ ਹੈ ਨਹੀਂ, ਅੰਦਰ ਰਹਿੰਦਾ ਹੈ, ਅੰਦਰ ਜਿਹੜੀ ਚੀਜ਼ ਬਾਹਰੇ 5 ਰੁਪਏ ਦੀ ਮਿਲਦੀ ਹੈ, ਅੰਦਰ 50 ਰੁਪਏ ਦੀ ਮਿਲਦੀ ਹੈ, 100 ਦੀ ਉਹ ਮਿਲੂ। ਤੇ ਉਹ ਖਰਚੇ ਮਾਤਾ ਜੀ, ਇੰਨਾ ਪੈਸਾ ਤੁਹਾਡੇ ਕੋਲ ਕਿੱਥੋਂ ਆਉਂਦਾ? ਦੱਸਣ ਦੀ ਕਿਰਪਾਲਤਾ ਜ਼ਰੂਰ ਕਰਿਓ ਮਾਤਾ ਜੀ ਵੀ ਇੰਨਾ ਪੈਸਾ ਤੁਸੀਂ ਕਿਵੇਂ ਅਰੇਂਜਮੈਂਟ ਕਰ ਰਹੇ ਹੋ? ਤੁਸੀਂ ਕਹਿੰਦੇ ਵੀ ਮੇਰਾ ਪੁੱਤ ਜਿੱਦਣ ਪ੍ਰਧਾਨ ਬਣਿਆ ਸੀਗਾ, ਮੈਂ ਆਪਣੇ ਪੁੱਤ ਨੂੰ ਰੋਕਿਆ ਸੀਗਾ ਵੀ ਪੁੱਤ ਤੂੰ ਪ੍ਰਧਾਨ ਨਾ ਬਣ, ਨਾ ਬਣ, ਪਰ ਤੂੰ ਨਹੀਂ ਰੁਕਿਆ ਹੈਗਾ ਪੁੱਤ। ਤੁਸੀਂ ਇਹ ਗੱਲ ਇੰਟਰਵਿਊ 'ਚ ਕਹੀ ਹੈ। ਤਾਂ ਮਾਤਾ ਜੀ, ਮੈਨੂੰ ਨਹੀਂ ਲੱਗਦਾ ਵੀ ਇੰਨਾ ਖਰਚਾ ਪੰਜਾਬ ਦੇ ਵਿੱਚ ਪੰਜਾਬ ਦਾ ਕੋਈ ਕਿਸਾਨ ਪਰਿਵਾਰ ਇੰਨਾ ਖਰਚਾ ਕਰ ਸਕੇ। ਜੇ ਮਹੀਨੇ ਦਾ 1.5 ਲੱਖ ਰੁਪਏ Amritpal ਦੀ ਵਾਇਫ ਦਾ ਖਰਚਾ ਤੇ 40-50 ਹਜ਼ਾਰ ਰੁਪਏ ਦਾ Amritpal ਦਾ ਵੀ ਖਰਚਾ ਹੋਏਗਾ। ਤੇ ਇੰਨਾ ਪੈਸਾ ਭਾਈ ਸਾਹਿਬ ਕੋਲੇ ਕਿੱਥੋਂ ਆਉਂਦਾ? ਕੌਣ ਤੁਹਾਨੂੰ ਇੰਨਾ ਪੈਸਾ ਦਿੰਦਾ? ਦੱਸਣ ਦੀ ਕਿਰਪਾਲਤਾ ਕਰੋਗੇ? ਤੇ ਬਾਕੀ ਭਾਈ ਸਾਹਿਬ ਨੂੰ ਵੀ ਬੇਨਤੀ ਹੈ, ਭਾਈ Amritpal ਜੀ ਨੂੰ ਵੀ ਭਾਈ ਸਾਹਿਬ ਜੀ, ਤੁਸੀਂ ਜੋ ਗੱਲਾਂ ਕਰਦੇ ਸੀਗੇ ਨਸ਼ਾ ਛਡਾਉਣ ਦੀਆਂ, ਠੀਕ ਹੈ ਜੀ, ਗੁਰੂ ਦੇ ਲੜ ਲਾਉਣ ਦੀਆਂ, ਠੀਕ ਹੈ, ਅੰਮ੍ਰਿਤ ਛਕਾਉਣ ਦੀਆਂ, ਤੇ ਤੁਹਾਡਾ ਭਰਾ ਹੀ ਨਸ਼ੇ ਦੇ ਨਾਲ ਫੜਿਆ ਗਿਆ ਸੀਗਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਕੋਈ ਗੱਲ ਝੂਠ ਨਹੀਂ ਹੈਗੀ। ਜੇ ਮੇਰੀ ਕੋਈ ਵੀ ਗੱਲ ਝੂਠ ਹੋਵੇ ਤਾਂ ਮੈਨੂੰ ਦੱਸੋ ਵੀ ਗੱਲ ਝੂਠ ਹੈ। ਠੀਕ ਹੈ ਜੀ। ਇਸ ਕਰਕੇ ਮਾਤਾ ਜੀ, ਤੁਸੀਂ ਸਤਿਕਾਰਯੋਗ ਹੈ, ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨਾਂ ਗੱਲਾਂ ਦੇ ਜ਼ਰੂਰ ਜਵਾਬ ਦਿੱਤੇ ਜਾਣ। ਜੇ ਕੋਈ ਵੱਧ ਘੱਟ ਬੋਲਿਆ ਗਿਆ ਤਾਂ ਮਾਫੀ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।